ਇੱਥੋਂ ਦਾ ਇੱਕ ਮੀਡੀਆ ਹੈ ਗਲੋਬ ਐਂਡ ਮੇਲ, ਉਹਨਾਂ ਦੇ ਇੱਕ ਰਿਪੋਰਟਰ ਵੱਲੋਂ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਨਾਮ ਹੈ ਕੈਰੀ ਟੇਟ। ਇੱਕ ਲੇਡੀ ਰਿਪੋਰਟਰ ਹੈ। ਹੁਣ ਪਤਾ ਲੱਗਾ ਕਿ ਉਹ ਜਿੱਥੇ ਤੱਕ ਵੀ ਕਿਤੇ ਕੋਈ ਇਸ ਕੇਸ ਬਾਰੇ ਜਾਣਕਾਰੀ ਲੈਣ ਤੱਕ ਪਹੁੰਚ ਕਰਦੇ ਆ, ਤਾਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ, ਉਹਨਾਂ ਦੀ ਫੋਟੋਗ੍ਰਾਫੀ ਕੀਤੀ ਜਾ ਰਹੀ ਹੈ ਕਿ ਉਹ ਕਿਹੜੇ-ਕਿਹੜੇ ਵਿਅਕਤੀਆਂ ਨੂੰ ਮਿਲ ਰਹੇ ਨੇ, ਤਾਂ ਕਿ ਇਹ ਹੋ ਸਕਦਾ ਕਿ ਉਹ ਕੁਝ ਜਾਣਕਾਰੀ ਜਿਹੜੇ ਪੋਲੀਟੀਕਲ ਸਟਾਫਰ ਰਹੇ ਆ ਸਾਬਕਾ ਉੱਥੇ ਜਾਂ ਮੌਜੂਦਾ ਵੀ ਹੋ ਸਕਦੇ ਆ, ਜਿਹੜੇ ਪ੍ਰੀਮੀਅਰ ਦੇ ਦਫ਼ਤਰ ਦੇ ਕੁਝ ਸਟਾਫ ਮੈਂਬਰ ਆ, ਉਹਨਾਂ ਨੂੰ ਵੀ ਉਹ ਮਿਲਦੇ ਦੇਖੇ ਗਏ ਆ। ਇਸ ਕਥਿਤ ਤੌਰ ਤੇ ਇੱਕ ਇਹੋ ਜਿਹਾ ਅਕਾਊਂਟ ਵੀ ਖੋਲ੍ਹਿਆ ਗਿਆ ਹੈਗਾ, ਜਿਹੜਾ X ਸਾਡਾ ਪਲੇਟਫਾਰਮ ਹੈਗਾ, ਉਸ ਅਕਾਊਂਟ ਦੇ ਰਾਹੀਂ ਉਹ ਤਸਵੀਰਾਂ ਪਾ ਕੇ ਤੇ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ, ਉਹਨਾਂ ਨੂੰ ਇੱਕ ਤਰੀਕੇ ਨਾਲ ਤੰਗ ਪਰੇਸ਼ਾਨ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਉਹਨਾਂ ਨੂੰ ਦੋ ਔਰਤਾਂ ਨਾਲ ਮਿਲਦੇ ਹੋਏ ਦਿਖਾਇਆ ਗਿਆ। ਪਿਛਲੇ ਮਹੀਨੇ ਦੇ ਸ਼ੁਰੂ ਦੇ ਵਿੱਚ ਹੀ ਇਹ ਅਕਾਊਂਟ ਜਿਹੜਾ ਖੋਲ੍ਹਿਆ ਗਿਆ ਸੀਗਾ। ਇਸ ਅਕਾਊਂਟ ਦਾ ਨਾਂ ਵੀ, ਜਿਸ ਤਰ੍ਹਾਂ ਇੱਕ ਬ੍ਰੇਕਡਾਊਨ ਅਕਾਊਂਟ ਵੀ ਚੱਲਦਾ ਹੈ X ਦੇ ਉੱਤੇ, ਜਿਹੜਾ ਇੱਕ ਅਲਬਰਟਾ ਦਾ ਪੋਡਕਾਸਟ ਹੈ, ਉਹ ਕਾਫੀ ਸਮਿਥ ਗੌਰਮੈਂਟ ਦੀ, ਜਿਹੜੇ ਸਾਡੇ ਇੱਥੋਂ ਦੀ ਸਰਕਾਰ ਹੈ, ਉੱਥੋਂ ਦੇ ਪ੍ਰੀਮੀਅਰ ਡੈਨੀਅਲ ਸਮਿਥ ਆ, ਉਹਨਾਂ ਦੀ ਸਰਕਾਰ ਦੀ ਕਾਫੀ ਆਲੋਚਨਾ ਕਰਦੇ ਰਹਿੰਦੇ ਆ ਉਹ।